ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਲਵ ਤੇ ਸੱਬੇ ਦੇ ਕੋਲੇ ਚਾਰ ਐਨੀਮਲ ਫੋਰ ਸੇਲ ਵਿਕਾਊ ਆ ਸੱਜਣੋ। ਦੋ ਝੋਟੀਆਂ ਸੂਈਆਂ ਸਵਾਈਆਂ ਤੇ ਦੋ ਗੱਭਣਾਂ ਲੋਡ ਤੇ ਤਿਆਰ, ਬਿਲਕੁਲ ਜਿਹੜੀਆਂ ਹਾਜ਼ਰ ਆ। ਵੇਖਿਓ ਲੇਵਾ ਭਾਂਡਾ ਇਸ ਝੋਟੀ ਥੱਲੇ ਵੀ ਕਿਆ ਬਾਤਾਂ, ਤੇ ਇੱਕ ਨੰਬਰ ਜਿਹੜੀ ਸੂਈ ਸਵਾਈ ਉਹਦੇ ਥੱਲੇ ਵੀ ਲੇਵੇ ਭਾਂਡੇ ਦੀਆਂ ਕਿਆ ਬਾਤਾਂ ਹੀ ਆ। ਵੇਖੋ ਸੱਜਣੋ, ਇੱਕ ਗਿੱਠ ਚੌੜਾ ਲੇਵਾ ਤੇ ਵਿਰਲ ਵੁਰਲ ਬਹੁਤ ਚੰਗੀ ਆ। ਬਾਕੀ ਸਾਰੀ ਡਿਟੇਲ ਇਹਨਾਂ ਦੇ ਆਪਾਂ ਮਾਲਕਾਂ ਤੋਂ ਲਵਾਂਗੇ, ਕਿਹੜਾ ਸੂਆ ਸੂੰਦੀ ਆ ਤੇ ਪਿਛਲੇ ਸੂਏ ਕਿੰਨਾ ਇਹਦਾ ਰਿਕਾਰਡ ਰਿਹਾ ਦੁੱਧ ਦਾ। ਤੇ ਅੱਗੇ ਆ ਗਈ ਆ ਵੀ ਝੋਟੀ ਸੱਜਣੋ ਗੱਭਣ, ਪਲੂਣ ਸੂਣਾ ਤੇ ਚੰਗੀ ਸ਼ਾਹੀ ਸ਼ੂਈ ਤੇ ਸੋਹਣੇ ਰੰਗ ਰੂਪ ਦੀ ਝੋਟੀ ਇਹ ਵੀ। ਤੇ ਇੱਕ ਅੱਗੇ ਫੇਰ ਆ ਗਈ ਸੂਈ ਸਵਾਈ। ਆਜੋ ਉਧਰੋਂ ਸ਼ੁਰੂ ਕਰਦੇ ਆਂ ਆਪਾਂ, ਲਈਏ ਜਾਣਕਾਰੀ ਤੇ ਕੱਲਾ ਕੱਲਾ ਪਸ਼ੂ ਜਿਹੜਾ ਉਹ ਚਲਾ ਕੇ ਵੀ ਵੇਹਣੇ ਆ ਤੇ ਰੇਟ ਵੀ ਇਹਨਾਂ ਦੇ ਜਿਹੜੇ ਵੀਡੀਓ ਦੇ ਵਿੱਚ ਹੋਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਕਿਰਪਾ ਹੈ ਮਹਾਰਾਜ।
ਸੱਬੇ ਕਿਵੇਂ ਆ?
ਵਧੀਆ ਜੀ, ਤੁਸੀਂ ਸੁਣਾਓ?
ਮੇਰਾ ਤੇ ਆਪਣਾ ਐਡਰੈਸ ਵੀਰੇ?
ਮੇਰਾ ਮਹਾਰਾਜ।
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਤੇ ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ 90560 64716, 90560 64716।
ਤੇ ਸੱਬੇ ਦਾ ਵੀ ਨੰਬਰ ਪੁੱਛ ਲਈਏ।
794 79562, 794 79562।
ਹਾਂਜੀ।
794 ਤੇ 79562।
ਹਾਂਜੀ।
ਬੋਲਦਾ ਹੀ ਮਸਾਂ ਜਿਹਾ, ਮਗਰੋਂ ਜਿਹਾ ਗਲਾਰੀ ਉਡਾ ਜਾਂਦਾ ਹਨਾ।
ਹਾਂ, ਮਹਾਰਾਜ ਬਾਬਾ ਬੁੱਢਾ ਸਾਹਿਬ ਦੇ ਮੇਲੇ ਚੱਲਦੇ ਨਾ, ਇਹ ਹੁਣ ਗੱਫਾ ਪਾਣੀ ਛਕ ਕੇ ਆਇਆ, ਪਕੌੜੇ ਪਕੂੜੇ ਜ਼ਿਆਦੇ ਖਾ ਬੈਠਾ।
ਅੱਛਾ।
ਆਹੋ।
ਬੁਲੰਦ ਹੌਸਲੇ।
ਬੁਲੰਦ ਹੌਸਲੇ।
ਮੱਕੀ ਦੀਆਂ ਰੋਟੀਆਂ ਖਾ ਲਈਆਂ।
ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ।
ਮਹਾਰਾਜ ਦਾ ਮੇਲਾ ਚੱਲਣ ਡਿਆ ਬਾਬਾ ਬੁੱਢਾ ਸਾਹਿਬ ਦਾ, ਵਾਹਿਗੁਰੂ ਕਿਰਪਾ ਕਰੇ ਹਰ ਇੱਕ ਤੇ ਮਹਾਰਾਜ ਸੱਚਾ ਪਾਤਸ਼ਾਹ। ਉਹਦੀ ਓਟ ਤੇ ਹੀ ਜਿਹੜੇ ਆਪਾਂ ਪਸ਼ੂ ਲਏ ਆ, ਉਹਦੀ ਓਟ ਨਾਲ ਹੀ ਲਏ ਆ, ਉਹਦੀ ਓਟ ਨਾਲ ਹੀ ਵੇਚੇ ਆ, ਵੇਚਣੇ ਆ। ਜਿਹੜਾ ਕਰੇ ਮਹਾਰਾਜ ਉਹਦਾ ਮੇਲਾ ਤੇਰਾ ਚੱਲਣ ਡਿਆ, ਜਿੰਨੇ ਪੈਸੇ ਲਾ ਕੇ ਖੜਨੇ ਉਹਨੂੰ ਸਿੱਧੇ ਪੈਣ, ਕਰਮਾਂ ਵਾਲੀਆਂ ਜਾ ਕੇ ਨੀਰ ਪਿਆਉਣ।
ਸੱਚੇ ਪਾਤਸ਼ਾਹ
ਬਿਲਕੁਲ, ਧੰਨਵਾਦ ਰੱਬ ਦਾ।
ਬਹੁਤ ਸਾਫ਼ ਆ।
ਅੱਛਾ।
ਮੱਝਾਂ ਸਾਫ਼ ਆ, ਮਹਾਰਾਜ ਦਾ ਮੇਲਾ ਚੱਲਣ।
ਹਾਂ।
ਕਿਰਪਾ, ਵਧੀਆ ਝੋਟੀਆਂ ਸਾਫ਼ ਦੁੱਧ।
ਬਾਕੀ ਰੇਟ ਜਾਇਜ਼ ਹੁੰਦੇ ਆਪਣੇ?
ਰੇਟ ਆਪਣੇ ਬਿਲਕੁਲ ਜਾਇਜ਼ ਐਤਕੀ ਤੇ ਅਸਲੋਂ ਹੀ ਜਾਇਜ਼ ਕਰ ਦੇਣੇ ਐਂਡ ਤੇ, ਐਤਕੀ ਆਫਰ ਦੇਣਾ।
ਹੈਂ ਸੱਬੇ?
ਐਤਕੀ ਮੇਲੇ ਦੀ ਆਫਰ ਹੀ ਆ ਜਾਣੀ।
ਐਂਡ ਤੇ ਆਫਰ ਦੇਣਾ ਐਤਕੀ, ਮੇਲੇ ਦਾ ਐਂਡ ਤੇ ਆਫਰ।
ਕਿਆ ਬਾਤ। ਤੇ ਆਹ ਜਿਹੜੀ ਝੋਟੀ ਸੂਈ ਆ, ਇਹ ਕਿਹੜਾ ਸੂਆ ਸੂਈ ਆ?
ਦੂਜਾ
ਸੂਈ।
ਲਿਆ ਖਾਂ ਇਹਨੂੰ ਕੱਢ ਕੇ ਬਾਹਰ ਉਹਦੇ ਨੂੰ।
ਦੂਜਾ ਸੂਆ ਸੂਈ ਸੱਬੇ ਹੈ?
ਹਾਂਜੀ ਹਾਂਜੀ।
ਸਾਰੇ ਬਾਈ ਦੂਜੇ ਦੂਜੇ ਹੀ ਆ, ਇੱਕੋ ਪਹਿਲਾਂ।
ਸਾਰੀਆਂ ਹੀ? ਇੱਕ ਪਹਿਲਣ, ਤਿੰਨ ਦੂਜੇ ਦੂਜੇ।
ਹਾਂ, ਤਿੰਨ ਦੂਜੇ ਦੂਜੇ ਹੀ ਝੋਟੀਆਂ ਲੈ ਕਰਦੀਆਂ।
ਨਹੀਂ ਠੀਕ ਆ।
ਹਾਂ, ਖੋਤੇ ਦੇ ਛੱਡ ਦੇ
ਤੇ ਇਹ ਸੂਈ ਕਿੰਨੇ ਚਿਰ ਦੀ ਆ?
ਸੂਈ ਨੂੰ ਹੋ ਗਏ ਇਹਨੂੰ 6 ਤੋਂ 7 ਦਿਨ। ਆ ਬੱਚਾ ਮਗਰ ਵੇਖੋ, ਆ ਵੇ ਕੱਟਾ ਆ ਗਿਆ ਮਗਰ, ਤੇ 6 ਤੋਂ 7 ਦਿਨ ਦੀ ਸੂਈ ਹੈ।
ਠੀਕ ਆ। ਬੱਚਾ ਇਹਦੇ ਕੋਲੇ ਕੱਟਾ ਆ ਗਿਆ।
ਤੇ ਹਾਂਜੀ, ਕਹਿਣ ਨੂੰ ਭਾਵੇਂ ਦੁੱਧ 11 ਕਹਿ ਦਈਏ ਤੇ 10 ਕਿਲੋ ਜਿਹੜਾ ਵਾ ਹੁਣ ਇਹਦੇ
6 ਤੋਂ 7 ਦਿਨਾਂ ਦੀ ਸੂਈ ਆ ਤੇ ਕੱਟਾ
ਪੱਕਾ ਤੋਲਮਾ
ਥੱਲੇ ਜਿਹੜਾ ਮਿਣਵਾ ਦੁੱਧ ਆ ਤੋਲਮਾ।
ਠੀਕ, 10 ਕਿਲੋ ਜਿਹੜਾ ਕੰਡੇ ਵਾਲਾ ਦੁੱਧ ਇਹਦੇ ਕੋਲੇ ਹਾਜ਼ਰ ਆ।
ਹਾਂਜੀ ਹਾਂਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ ਹਨਾ।
ਇੱਥੇ ਲੈ
ਤੇ ਬਾਕੀ ਪਹਿਲਣ ਕੱਟੀ ਨੇ ਵੀ 12 ਕਿਲੋ ਦੁੱਧ ਦਿੱਤਾ ਇਹਨੇ,
ਠੀਕ ਆ। ਪਲੂਣ ਕੱਟੀ ਨੇ।
12 ਕਿਲੋ ਦੁੱਧ ਦਿੱਤਾ ਪਲੂਣ ਨੇ।
ਠੀਕ ਆ।
ਤੇ ਐਤਕੀ ਤੇ ਕਰਮਾ ਹੁਣ ਅਜੇ ਮੈਲੇ ਮੂਲੇ ਦੀ ਨਹੀਂ ਕੋਈ ਚੰਗੀ ਅਜੇ ਖੁਰਾਕ ਹੋਊਗੀ, ਜਿਵੇਂ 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 ਪੀਕ ਤੇ ਚੜ੍ਹਦੀ ਗਈ ਉਵੇਂ ਉਵੇਂ ਦੁੱਧ ਤੇ ਆਉਂਦੀ ਜਾਊਗੀ।
ਹਾਂ
ਤੇ ਬਾਕੀ ਝੋਟੀ ਦੇ ਸਾਫ ਸਫਾਈਆਂ ਤੇ ਨਾੜਾਂ ਨੂੜਾਂ ਵੇਖੋ ਪਿੰਡੇ ਦੇ ਕਿੰਨੀਆਂ ਵਾ।
ਵਾਕਿਆ ਹੀ ਲੇਵੇ ਭਾਂਡੇ ਦੀ ਬਹੁਤ ਸਫਾਈ ਆ,
ਹਾਂਜੀ, ਫਿਰ ਚਵਾਈ ਦੀ ਏਡੀ ਜ਼ਿਆਦੀ ਪੋਲੀ ਆ ਕਿ ਭਾਵੇਂ ਇਹਨੂੰ ਬੱਚਾ ਚੋਲੇ ਭਾਵੇਂ ਕੋਈ ਜਨਾਨੀ ਚੋਲੇ, ਐਡੀ ਜ਼ਿਆਦੀ ਮਤਲਬ ਕਿ ਚਵਾਈ ਦੀ ਇਹ ਪੱਕੀ ਆ।
ਥਣ ਬਾਹਲਾ ਕੰਮ ਦਾ ਹਨਾ। ਨਹੀਂ ਵਾਕਿਆ ਨਹੀਂ ਚੰਗੀ ਆ।
ਬਾਈ, ਤੇਰਾ ਪਤਲੀ ਚਮੜੀ ਦਾ ਗਰਮੀ ਦੁੱਧ ਕੱਢੂ ਕਰਮ ਵਾਲੀ
ਹਾਂ ਸੱਬਾ ਕਹਿੰਦਾ ਵੀ ਚਮੜੀ ਪਤਲੀ ਦੀ ਆ ਤੇ ਦੁੱਧ ਕੱਢੂਗੀ ਕੱਢੂਗੀ।
ਕੱਢੂਗੀ। ਇਹ ਆੜਾ ਸੰਡ ਫਿੱਟੀ।
ਨਹੀਂ ਸੰਢ ਵੀ ਫਿੱਟੀ, ਥਣ ਬਾਹਲਾ ਕੰਮ ਦਾ ਹਨਾ।
ਹਾਂ, ਬਹੁਤ ਵਧੀਆ
ਹਨਾ ਵੀਰ ਜੀ, ਭਾਵੇਂ ਇਹਨੂੰ ਬੱਚਾ ਚੋਲੇ, ਫਿਰ ਇੱਧਰ ਇਹ ਨਾੜਾਂ ਵੇਖ ਪਿੰਡੇ ਤੇ ਨਾੜਾਂ ਜਗਦੀਆਂ।
ਹਾਂ
14 ਕਿਲੋ ਮੈਂ ਐਤਕੀ ਦੁੱਧ ਦਊਗੀ, ਘਰ ਵਾਲਿਆਂ ਨੇ ਗਰੰਟੀ ਦਿੱਤੀ ਆ।
ਠੀਕ ਆ।
ਅੱਗੋਂ ਵੀਰ ਜੀ ਕੋਈ ਆਪਦੀ ਸਮਝ ਵੇਖੇ।
ਹਾਂ
ਬਾਕੀ ਮੈਂ ਜਿਸ ਤਰ੍ਹਾਂ ਹੈਗੀ ਆ ਕੱਦ ਕਾਠ ਵਾਲੀ, ਮੈਂ ਬੜੀ ਚੌੜੀ ਚੂੜੀ ਹੈ ਨਾ ਜਿਸ ਤਰ੍ਹਾਂ,
ਹਾਂ ਹਾਂ,
ਸੂਝ ਆਈ ਅਜੇ।
ਤੇ ਅਜੇ
ਹਜੇ ਸੂਚ ਆਈ ਹੈ।
ਹਾਂ, ਬੱਚਾ ਕੋ ਕੱਟਾ ਪਲਿਆ ਦਿੱਤਾ ਕੱਟਾ
ਸੂਸਾ ਜਾਈ ਆ ਸਿੱਧੇ
ਵਾਕਿਆ ਹੀ। ਤੇ ਰੇਟ ਇਹਦਾ ਸ਼ਾਹ ਜੀ?
ਰੇਟ ਵੇਖ ਲੈ, ਜਿੰਨੇ ਕਾਲੀ ਹੈਗੀ ਦੇ ਦਿੰਨੇ ਉਹਨੇ ਦੀ,
ਨਹੀਂ ਦੇਖਣਾ ਤਾਂ ਤੁਸੀਂ ਆ।
ਬਾਈ। ਪਾਸੇ ਕਰੀ ਨੇ 95 ਇਹੋ ਜਿਹੀ ਝੋਟੀ ਦਾ 90 95, ਤੁਹਾਨੂੰ ਪਤਾ ਹੀ ਹੈ ਨਾ, ਪਰ ਅਸੀਂ ਉਹ ਨਹੀਂ ਕਰਨਾ।
ਹਾਂਜੀ ਠੀਕ ਆ।
ਹੂੰ, ਅਸੀਂ 85 ਦੇ ਦਈਏ,
ਤੁਸੀਂ ਕਿਹੜਾ ਕਰਨਾ?
ਦੇਣ ਲੈਣ ਵਾਲਾ ਕਰੀਦਾ।
ਦੇਣ ਲੈਣ ਵਾਲੇ ਦੂਜੇ ਸੂਏ ਆ,
ਕੋਈ ਹੋਰ ਮੌਕੇ ਤੇ ਦੂਜੇ ਸੂਏ ਤਾਂ ਹੈਗੀ ਆ।
ਹਾਂ,
ਝੋਟੀ ਆ, ਵਾਧੇ ਵੰਡੀ ਆ।
ਆਹੋ ਤੇ ਅਸੀਂ ਕਦੋਂ ਕਹਿੰਦੇ ਮੱਝ, ਮੈਂ ਤਾਂ ਕਿਹਾ ਹੀ ਨਹੀਂ ਵੀ ਤੀਜੇ ਆ।
ਆਂਦਾ ਉਹਨੂੰ ਪੁੱਛ ਲੈ, ਮੈਂ ਤੇ ਆਪਦੀ
ਵਾਧੇ ਵੱਡੀ ਆ, ਦੋ ਸੂਏ ਚੋਕੇ ਵੀ ਵੇਚਦੇ ਆ ਯਾਰ। ਹੋਰ ਛੱਡ ਦਾਂਗੇ, 84 ਦੀ ਦੇ ਦਈਏ। ਤੂੰ ਦੱਸ ਸੋਚ ਚਾਹੀਦਾ।
ਨਹੀਂ ਤੁਸੀਂ ਵੇਖੋ, ਮੈਨੂੰ ਕੋਈ ਚੱਕਰ ਨਹੀਂ, ਮੈਂ ਕਿਹੜਾ ਜੇਬ ਚੋਂ ਦੇਣੇ ਆ।
ਲੈ ਫਿਰ ਆਫਰ ਹੀ 83 ਦੀ ਜਾਣਦੇ, ਮੈਂ ਦੋ ਸਲਾਹ ਨਹੀਂ
ਹੁਣ
82 ਦੀ ਜਾਣਦੇ।
ਕੀਤੀ। ਲੈ
ਤੁਸੀਂ ਕਰਦਿਆਂ ਕਰਾਉਂਦੇ 80 ਦੇ ਆਏ ਡਿੱਗਣਾ
ਨਹੀਂ, ਹੁਣ ਤੇ ਐ ਆਫਰਾਂ ਹੀ ਆ ਕੇ ਦਿੰਦਾ ਨਹੀਂ ਕੋਈ ਝੋਟੀ।
ਮੈਂ ਹੀ ਨਾ ਆਇਆ ਆਪਣਾ, ਜੇ ਕੁਲਦੀਪ ਸਿੰਘ ਤੂੰ ਕਹਿ ਦੇਣਾ ਆ ਲੈ 80 ਦੀ ਹੋਊ,
ਲੈ ਇਹ ਵੱਧ ਹੁਣ ਘੱਟ ਕੀ ਜਾਂਦੇ ਨੇ। ਨਹੀਂ, ਹੁਣ ਤੇ ਐਂ ਕੰਢੇ ਕੰਮ ਹੀ।
ਹੈਂ ਕੰਡਿਆਂ ਤੇ।
ਕੰਡਿਆਂ ਤੇ ਕੱਢਤਾ ਕੰਮ।
ਜੇ ਉਧਰ ਸੱਟਤਾ ਤਾਂ ਵੀ ਡੁੱਬਦਾ, ਜੇ ਉਧਰ।
ਹੁਣ ਵੀਰ ਭਰਾ ਕੋਈ ਆਊ, ਛੋੜ ਕਰਾਂ 500 ਰੁਪਇਆ ਖੁਸ਼ੀ ਨਾਲ।
ਅੱਛਾ, ਬਾਕੀ ਕੁਛ ਨਹੀਂ ਪੱਲੇ ਹੁਣ।
ਹਾਂ ਹਾਂ, ਤੇ ਤੁਹਾਨੂੰ ਪਤਾ ਹੀ ਝੋਟੀ ਆ,
ਬਾਕੀ ਆਪਾਂ ਵੀਰ ਜੀ ਤੁਹਾਨੂੰ ਪਤਾ ਤੁਸੀਂ ਪਹਿਲਾਂ ਕਹਿ ਵੀ ਰੇਟ ਤੁਹਾਡੇ ਜਾਇਜ਼ ਹੁੰਦੇ, ਆਪਾਂ ਉਸ ਹਿਸਾਬ ਨਾਲ ਫਿਰ ਕਮਾਈ ਕਰਨੀ ਹੈ, ਛੋਟੀ ਪਤਲੀ ਕਮਾਈ।
ਸੂਈ ਸਵਾਈ ਹੈਗੀ ਇੱਕ ਬਾਈ ਸੂਏ ਸਵਾ ਡੰਗ ਲੱਭਦਾ ਨਹੀਂ,
ਇਧਰ ਨੂੰ ਕਰਦੇ ਪਿੱਛੋਂ ਝੋਟੀ ਚੰਗੀ ਆ। ਹਾਂ
ਸੂਈ ਸਵਾਈ 10 ਕਿਲੋ ਦੁੱਧ ਆ ਹੁਣ ਮਿਣਵਾ ਇਹਦੇ ਥੱਲੇ 10,
ਗੱਬਣੇ ਤੁਰ ਜਾਂਦੀਆਂ ਛੇਤੀ।
ਲੇਵਾ ਭਾਂਡਾ ਵੀ ਚੰਗਾ ਕੱਟੀ ਥੱਲੇ।
ਹਾਂ, ਉਹ ਠੰਡੀ ਚਾਰੀ ਦੀ।
ਬਹੁਤ ਚੰਗੀ ਆ। ਅਜੇ ਜਿਵੇਂ ਜਿਵੇਂ ਨਾ ਪੀਕ ਤੇ ਚੜ੍ਹਦੀ ਗਈ ਫੇਰ ਦੱਸੂਗੀ ਇਹ।
ਵਾਕਿਆ ਹੀ।
ਹਾਂਜੀ।
ਚੋਣ ਵੀ ਇੱਕ ਨੰਬਰ ਆ ਗਿਆ।
ਚੋਣ ਤੇ ਕਿਤੇ ਗੱਲਾਂ ਹੀ ਪਰੇ ਇਹਦੇ।
ਤੇ ਆਹ ਝੋਟੀ ਕਿਹੜਾ ਸੂਆ ਸੱਬੇ?
ਇਹ ਵੀ ਦੂਜਾ ਹੈ ਜੀ।
ਇਹ ਵੀ ਦੂਜਾ ਹੀ।
ਹਾਂਜੀ।
ਤੇ ਇਹਦੇ ਦਿਨ ਕਿੰਨੇ ਪਏ ਆ?
ਇਹ ਦਿਨ ਬਾਈ 5-6 ਲੈ ਜੂਗੀ, 8 ਲੈ ਜੇ, 5 ਲੈ ਜੇ।
ਹਫਤੇ ਦੇ ਵਿੱਚ ਵਿੱਚ ਸੂਪੂਗੀ ਹਨਾ?
ਹਾਂ, ਹਫ਼ਤੇ ਦਾ ਸੂ ਪਊਗੀ।
ਠੀਕ ਆ, ਓਕੇ। ਇੱਕ ਹਫਤੇ ਦੇ ਵਿੱਚ ਵਿੱਚ ਸੱਜਣੋ ਸੂਪੂਗੀ, ਦੂਜਾ ਸੂਆ।
ਝੋਟੀ ਵੇਖੋ।
ਇਹਨੇ ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ?
ਇਹ ਤੇ ਦੂਜਾ ਆਪਣੇ ਕੁਲਦੀਪ ਸਿਆਂ ਨਗੀਨਾ ਹੀ ਇੱਕ ਨਗੀਨਾ ਲਿਆਂਦਾ ਏ।
ਪਹਿਲਾਂ ਨੇ
ਵਾਕਿਆ ਯਾਰ ਲੇਵਾ ਭਾਂਡਾ ਬੜਾ ਚੰਗਾ।
ਇਹ ਨਾ ਮੈਂ ਲਾਪਿਆ ਦਰ ਭੜਾ ਮਾਰਨ, ਇਹ ਪਹਿਲੇ ਨੰਬਰ ਤੇ ਹੋਣੀ, ਚੱਲ ਉਹ ਖੋਲਦੀ। ਨਗੀਨਾ ਲਿਆਂਦਾ, ਨਗੀਨਾ ਲੱਭ ਕੇ।
ਵਾਕਿਆ ਟੌਪ ਦੀ ਝੋਟੀ,
ਟੌਪ ਦੀ ਝੋਟੀ, ਥੱਲੇ ਗਾਵਾਂ ਵਾਲਾ ਲੇਵਾ।
ਥੱਲੇ ਵੇਖੋ ਜੀ, ਗਾਵਾਂ ਵਾਲਾ ਲੇਵਾ ਲੱਗਾ
ਅਜੇ 3 ਦਿਨ ਇਹਦੇ ਕੁਲਦੀਪ ਸਿਆਂ ਦਿਨ ਪੂਰੇ ਹੋਣ ਚ ਪਏ ਆ, ਤੁਸੀਂ ਮੰਨਣਾ ਨਹੀਂ ਆ।
ਦਿਨ ਪੂਰੇ ਹੋਣ ਚ ਪਏ ਆ।
ਤੇ ਜਦੋਂ ਘਰ ਵਾਲੇ ਐਡੇ ਬੰਦੇ, ਮਤਲਬ ਕਿ ਮੱਝਾਂ ਉਹਨਾਂ ਕੋਲੇ ਚੋਟੀ ਚੋਟੀ ਦੀਆਂ ਦੁੱਧ ਵਾਲੀਆਂ ਮਈਆਂ ਨੂੰ ਕਹਿੰਦੇ, ਜਦੋਂ ਮੈਂ ਸੁੰਦੀ ਇਹ ਭਲਤੇ ਅਸੀਂ ਬੰਨ੍ਹਦੇ ਰੇਤਾ ਦਾ ਏਦਾਂ ਚੱਡਾ ਬਣਾਉਂਦੀ ਐ ਹਿਸਾਬ ਨਾਲ, ਹੁਣ ਹੀ ਬੰਨਣ ਵਾਲੀ ਹੋਈ ਆ।
ਤੇ ਦਿਨ ਲੈ ਜੂ 5-7 ਅਜੇ ਹੋਰ। ਰਵੇ ਦਾ ਡੰਗਰ ਆ।
ਨਹੀਂ ਤੇ ਹੁਣ ਇਹਦੇ ਦਿਨ ਪਏ ਆ ਤਿੰਨ ਪੂਰੇ ਹੋਣ ਚ।
ਤੇ ਨਾ ਮੰਨ ਕੇ ਚਲੋ ਵੀ ਕੰਡਿਆਂ ਦੇ ਆਈ ਹੈਗੇ।
ਹਾਂ, 25 ਨੂੰ ਦਿਨ ਪੂਰੇ ਨੇ, 25 ਨੂੰ ਆਂਦੇ, 26 ਨੂੰ, 25-26 ਨੂੰ ਦਿਨ ਪੂਰੇ ਨੇ। ਐਸੇ ਐਸੇ ਸੂ ਪਊ ਅੱਸੂ ਦੇ ਮਹੀਨੇ ਦੇ ਵਿੱਚ।
ਅਸੂ ਮਹੀਨੇ ਜੇ ਦੇਸੀ ਮਹੀਨੇ ਦੀ ਮਤਲਬ ਕਿ 25 ਨੂੰ ਦਿਨ ਪੂਰੇ ਹੋਣੇ, 22 ਹੋ ਗਈ ਨਾ ਅੱਜ,
ਹੂੰ
ਹਾਂ,
ਤਿੰਨ ਕੁ ਦਿਨ। ਹਾਂਜੀ, ਤੇ ਮੰਨ ਕੇ ਚਲੋ ਵੀ ਕੰਡੇ ਪਿਓਰ ਗਰੰਟੀ ਦੇ ਨਾਲ ਦੂਜਾ ਸੂਆ ਹੋਊਗਾ।
ਸੂਆ ਦੂਜਾ।
ਆਪਾਂ
ਹੈਗੀ ਪਿਓਰ ਮੋਹਰਾ, ਕੋਈ ਇਹ ਨਾ ਕਿ ਦੋਗਲੀ ਦੇਸੀ।
ਜੀਭ ਵੀ ਕਾਲੀ।
ਦੇਖੋ ਜੀਭ ਕਾਲੀ, ਅਕਲ ਦੀ ਪੂਰੀ ਮਾੜੀ ਜਿੱਕੀ ਨਹੀਂ ਕਰਮਾਂ ਦੀ ਜਿਵੇਂ ਦੀ ਗੇਟ ਤੇ
ਤੇ ਇੱਧਰ ਵੇਖ ਤੂੰ ਅਜੇ ਜਿੱਦਾਂ ਸੁੰਦੀ।
ਲਿਆ ਵੀਰ ਇਹਨੂੰ ਕੱਢ ਕੇ ਇਹਦੀ ਤੋਰ ਕਰਾਈਏ ਚੈੱਕ ਆਪਣੇ ਸੱਜਣਾ ਨੂੰ। ਸੱਜਣੋ ਲੇਵਾ ਭਾਂਡਾ ਧੁੰਨੀ ਤੋਂ ਸਟਾਰਟ ਹੁੰਦਾ ਕਰਮ ਵਾਲੀ ਦਾ, ਤੇ ਸੂਲ ਨਾ ਆ ਲੱਗਿਆ ਤੇ ਹਜੇ ਦਿਨ ਵੀ ਪਏ ਆ, ਤੇ ਸਿੰਗ ਵੀ ਦੋਨੇ ਨਾ ਐਨ ਕੁਦਰਤ ਨੇ ਘੜ ਕੇ ਲਾਏ ਆ।
ਲਓ ਜੀ ਕਰਮ ਵਾਲੇ ਦੀ
ਤੇ ਤੋਰ ਵੇਖਿਓ।
ਹਰ ਇੱਕ ਸ਼ੈ ਨਹੀਂ ਲੱਭਦੀ ਇਹ ਚ, ਹਰ ਇੱਕ ਸ਼ੈ ਫੇਰ ਕੋਈ।
ਵਾਕਿਆ ਯਾਰ ਹਨਾ, ਘੋੜੀ ਵਰਗੀ ਆ।
ਹਾਂ ਹਾਂ, ਬਹੁਤ ਜਿੰਨੀ ਵੀ ਹੈਗੀ ਸਾਫ ਝੋਟੀ ਮੈਂ ਜਿੰਨੀ ਵੀ ਹੈਗੀ।
ਲੇਵਾ ਬੜਾ ਸੋਹਣਾ ਚੌੜਾ। ਤੇ ਇਹਨੇ ਪਹਿਲਾਂ ਨੇ ਦੁੱਧ ਕਿੰਨਾ ਦਿੱਤਾ?
ਪਹਿਲਾਂ ਨੇ 13 14 13 14
14 ਕਿਲੋ, 14 ਕਿਲੋ, 13 14 ਪਹਿਲਾਂ ਹੀ ਦਿੰਦੀ ਰਹੀ।
13 14 ਪਹਿਲਾਂ ਦਿੰਦੀ ਰਹੀ ਆ।
ਰਵਾ ਹੀ ਉਹ ਇਸ ਤਰ੍ਹਾਂ ਦਾ ਵਾ ਉਹਨਾਂ ਬੰਦਿਆਂ ਦਾ।
ਰਵਾ ਆ। ਨਹੀਂ ਇਹ ਨਾ ਆਖੇ ਤੁਸੀਂ ਕੱਲਾ ਲਈ ਫਿਰਦੀ ਆ।
ਵਾਕਿਆ ਹੀ ਨਹੀਂ, ਦੁੱਧ ਦੇਊ, ਭਾਂਡਾ ਹੋਊ ਤਾਂ ਦੁੱਧ ਦੇਊ।
ਭਾਂਡਾ ਕਰਮ ਵਾਲੀ ਗਾਵਾਂ ਵਾਲਾ ਵੀ ਲੇਵਾ ਲੱਗਾ ਵੇਖੋ ਬਹੁਤ।
ਬੜਾ ਸੋਹਣਾ ਲੇਵਾ ਝੋਟੀ ਥੱਲੇ ਹਨਾ।
ਇਹ ਦੇਖ ਚੰਗੇ ਕੋਲ ਚੱਲ ਗਈ ਸਾਹ ਵਾਲੇ ਕੋਲ। ਫਿਰ ਪੋਲੀ ਟਿੱਪਾਂ ਚ ਬਾਈ।
ਟਿੱਪੀ ਆ ਤੂੰ?
ਹਾਂ, ਪੋਲੀ ਆਇਆ ਆਉਂਦਾ।
ਵਾਕਿਆ ਹੀ ਕਿਆ ਬਾਤ ਆ।
ਜਿੱਦੀ ਆਪਾਂ ਟਿੱਪ ਕੇ ਲਿਆਂਦੀ ਆ। ਤੇ ਫਿਰ ਇਹਨੂੰ ਜਿਹੜਾ ਮੈਂ ਲੇਵਾ ਲੱਗਾ ਨਾ, ਲੋਕੀ ਇਹੋ ਜਿਹੇ ਲੇਵੇ ਵਾਲੇ ਦੀਆਂ ਸਵਾ ਸਵਾ ਮੁੱਲ ਕਰੀ ਜਾਂਦੇ ਆ। ਫਿਰ ਆਪਣਾ ਤੁਸੀਂ ਮੁੱਲ ਵੇਖਿਓ ਅੱਜ। ਆਖ ਦਿੰਦੇ ਗਿੱਠ ਦੀ ਵਿਰਲ।
ਪੱਕੀ ਗੱਲ ਆ।
ਇਹ ਇੱਧਰ ਦੇਖੀ, ਇਹ ਇਹਨੂੰ ਆਂਦੇ ਗਿੱਠ ਦੀ ਵਿਰਲ ਹੈਗੀ ਕਿ ਨਾ ਗਿੱਠ ਦੀ ਵਿਰਲ?
ਬਹੁਤ ਧੁੰਨੀ ਤੱਕ ਲੇਵਾ।
ਹਾਂ, ਇਹ ਨਹੀਂ ਵੀ ਕੱਲਾ ਪਛਾਣ ਹੋਈ ਆ। ਇੱਧਰ ਧੁੰਨੀ ਤੋਂ ਸਟਾਰਟ ਹੋਇਆ ਲੇਵਾ, ਧੁੰਨੀ ਤੋਂ ਸਟਾਰਟ ਹੋ ਕੇ ਬੈਕ ਗਿਆ ਵਾ।
ਹਾਂ
ਤੇ ਫਿਰ ਇਹ ਨਹੀਂ ਵੀ ਪਤਲਾ ਜਿਹਾ, ਐਡਾ ਚੌੜਾ ਲੇਵਾ, ਗਿੱਠ ਚੌੜਾ।
ਇਹਨੇ ਦੁੱਧ ਵਾਲੀ ਬਾਈ ਝੋਟੀ, ਦੁੱਧ ਵਾਲੀ।
ਨਹੀਂ ਵਾਕਿਆ ਹੀ
ਇੱਧਰ ਇਹ ਚਮੜੀ
ਹਾਂ, ਸਾਹ ਕਰੇ ਬਾਈ ਚੰਗੀ।
ਇਹ ਨਾ ਹੋਵੇ ਆਖੇ ਕਿ ਲੇਵਾ ਵੇਖ ਕੇ ਦੁੱਧ ਵੰਡ ਵੀ ਪਾਵੇ, ਰਸ ਵੀ ਪਾਵੇ, ਇਹਦੀ ਦੁੱਧ ਕਰਨ ਵਾਲੀ।
ਵੰਡ ਨਹੀਂ ਦੇਣਾ ਦੁੱਧ ਤਾਂ ਲੇਵੇ ਨੂੰ ਵੇਖੀ ਜਾਵੇ ਤੇ ਦਾਣਾ ਪਾਵੇ ਹੀ ਨਾ।
ਹੁਣ ਸਿਆਣਿਆਂ ਦੇ ਭਾਂਡਾ ਵੇ। ਦਾਣਾ ਪਾਣੀ ਪਾਊ, ਬਹੁਤ ਕਰਮ ਵਾਲੀ ਮਾਈ ਸਾਹਿਬ।
ਤੇ ਰੇਟ ਇਹਦਾ ਫਿਰ
ਰੇਟ ਵੇਲਾ 1.5 ਦੀ ਦੇ ਦਈਏ।
ਸੱਬਾ ਹੀ ਦੱਸੂਗਾ, ਮੈਂ ਤਾਂ ਕੁਛ ਨਹੀਂ ਆਂਦਾ ਭਰਾਵੋ।
ਨਹੀਂ, ਆਪਾਂ 5 ਦਿਨ ਦੇਣੀ, ਆਪਾਂ ਘੱਟ ਦੇਣੀ ਆ। ਬਾਬੇ ਜਦੋਂ ਆਫਰ ਕਰਦੀ ਯਾਰ, ਆਫਰ ਹੀ ਚੱਲੂ ਅੱਜ।
ਅੱਛਾ, ਕਿੰਨੇ ਦੀ ਦਿੰਨੇ ਆ?
ਇਹ ਕੱਟੀ ਦੇ ਵੀਰ ਜੀ ਮੈਂ ਜਿੰਨਾ ਤੁਹਾਨੂੰ ਮੈਂ ਮੁੱਲ ਆਖਿਆ ਨਾ, ਇੰਨੇ ਦੀ ਕੱਟੀ ਵਿਕਦੀ ਆ।
ਉਹਨੇ ਕਰ ਮਾਰੂ
ਥੱਲੇ ਅਜੇ ਇਹਨੇ ਹੋਰ ਬਾਨਾ ਜ਼ਿਆਦਾ, ਬੜੀ ਜ਼ਿਆਦਾ ਕੱਟੀ ਥੱਲੇ ਖੁੱਲਣੀ ਆ। ਪਰ ਆਪਾਂ ਨੂੰ ਭਾਣਾ ਵੱਜੀ, ਉਹਨਾਂ ਬੰਦਿਆਂ ਨੇ ਗਿਫਟ ਹੀ ਇੱਕ ਹਿਸਾਬ ਨਾਲ ਆਪਾਂ ਨੂੰ ਦਿੱਤਾ ਹੈ। ਉਹਨਾਂ ਨੇ ਆਖਿਆ ਤੁਸੀਂ ਵੀਡੀਓ ਪਾਉਂਦੇ ਤੁਹਾਨੂੰ ਝੋਟੀ ਦੇਣੀ ਆ, ਸਾਡੀ ਝੋਟੀ ਵੀ ਤੁਸੀਂ ਵੀਡੀਓ 'ਚ ਪਾਇਓ।
ਉਹਨੇ ਦੇਣੀ ਵੀ ਤੁਹਾਨੂੰ ਆ ਇਹ।
ਤੇ ਉਹਨੇ ਸਾਡੀ ਝੋਟੀ ਵੀ ਵੀਡੀਓ 'ਚ ਪਾਇਓ, ਅਸੀਂ ਵੇਖਣੀ ਆ ਵੀਡੀਓ 'ਚ। ਤੇ ਜਾਇਜ਼ ਨਾ ਹੁਣ ਮੁੱਲ ਜਾਇਜ਼ ਹੀ ਸਾਨੂੰ ਦਿੱਤੀ ਤੇ ਜਾਇਜ਼ ਹੀ ਅਸੀਂ ਰੱਖ ਕੇ ਪਾਉਣੀ ਕਮਾਈ।
ਮੁੜ ਕੇ ਅਗਲਾ ਆਖੂ ਲੈ ਉਹ ਗੱਲ ਕੀਤੀ, ਏਦਾਂ ਦੀ ਵੱਧ ਕਮਾਈ ਕਰ ਗਏ।
ਦੱਸ ਦਿਓ ਹੁਣ।
ਹਾਂ, ਦੱਸ
ਸ਼ਾਹ ਜੋ ਮਰਜ਼ੀ ਹਾਂ ਨਾ 90,000 ਦੀ ਝੋਟੀ ਦੇ ਦਾਂਗੇ।
90 ਚ ਦੋ ਛੱਡ ਦੇ, ਕੋਈ ਨਹੀਂ ਹੁੰਦਾ। 88 ਚੱਲਣ ਦੇ।
ਹੁਣ।
88,000 ਦੀ ਕਹਿ ਤਾ ਇਹਨੇ ਸਰਬਜੀਤ ਨੇ।
ਹਾਂ,
ਹੋਰ ਹਜ਼ਾਰ ਛੱਡ, 87 ਦੀ ਕਰ।
ਮੈਂ ਪੁੱਛਿਆ ਨਹੀਂ, ਮੈਂ ਅਸੀਂ ਦੇਣੀ ਐਡੀ ਦੇਣੀ ਨਹੀਂ ਕਿਸੇ ਨੇ ਪਾਸੇ ਕਿਸੇ ਨੇ।
ਕੋਈ ਦੇਣੀ ਨਹੀਂ ਤੇ ਆਪਾਂ ਨੂੰ ਵੀ ਵੀਰਾਂ ਨੇ ਜਿਨ੍ਹਾਂ ਨੇ ਦਿੱਤੀ ਉਹਨਾਂ ਵੀ ਵੀਡੀਓ ਵੇਖਣੀ ਹੈ ਤੇ ਆਪਾਂ ਬਹਾਨਾ ਇਸੇ ਕਰਕੇ ਦੇ ਦੇਣੀ।
ਉਹ
ਵੇਖ ਇੱਧਰ ਕੁਲਦੀਪ ਸਿੰਘ ਝੋਟੀ ਦੇ ਪਿੰਡੇ ਦੇ ਨਾੜਾਂ ਵੇਖ ਚੱਕਦੀਆਂ।
ਹੁਣ ਕਿੰਨਾ ਮਾਨ ਹੁੰਦਾ ਹੋਰ ਕੋਈ ਕਿ ਬਸ?
ਘਰੇ ਆਇਆ ਕਰਾਂਗੇ ਬਾਈ ਹੁਣ ਮਾਨ 500 ਰੁਪਈਆ ਛੋਟ।
ਨਹੀਂ ਸਰ, ਕਰੂਗਾ ਲਵ ਕਰੂਗਾ।
ਵੇਖ ਲੈ ਕੁਲਦੀਪ ਸਿੰਘ ਜੋ ਤੂੰ ਕਹਿਣਾ ਉਹ ਕਰਦੇ ਨੇ, ਤੂੰ ਦੱਸ।
ਨਹੀਂ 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 ਨਹੀਂ, ਮੈਂ ਨਹੀਂ ਕਹਾਂਦਾ, ਝੋਟੀ ਤੋਂ ਪੁੱਛੋ ਤੇ ਆਪਦਾ
ਪਰ
86 ਦਾ
ਮਨ ਵੇਖੋ ਆਪਦਾ।
ਅੱਜ ਤੇਰਾ ਵੀ ਅੱਜ ਘਟਾਉਣ ਨੂੰ ਜੀ ਨਹੀਂ ਕਰਦਾ, ਤੂੰ ਵੀ ਵੇਖ ਲਿਆ ਵੀ ਝੋਟੀ ਹੈਗੀ ਕੋਈ ਚੀਜ਼।
ਨਹੀਂ, ਚੰਗੀ ਆ ਵਿਚਾਰੀ
ਹਾਂ ਆਪਾਂ ਨੀ ਅੱਜ ਦੱਸਣਾ, ਝੋਟੀ ਆਪ ਦੱਸੂਗੀ।
ਚੰਗੀ ਸਾਹਿਬ
ਇੱਧਰ ਵੇਖ ਲਈ ਫਿਰ ਗੇਟ ਗੇਟ ਆ ਦਿੰਦੇ, ਗੇਟ ਚੌੜਾ ਗੇਟ ਚੌੜਾ, ਇਹਨੂੰ ਕਹਿੰਦੇ ਜੋ ਗੇਟ ਚੌੜਾ।
ਵਾਕਈ।
ਵਾਨਾ ਲਈ ਫਿਰਦੀ ਫਿਰ ਸਿਰ ਮੂੰਹ ਕਿੱਡਾ ਸੋਹਣਾ।
ਸੱਬੇ
86 ਦੀ ਕਰ ਲਾ ਯਾਰ, ਹੋਰ ਕੀ ਆ। ਅੱਜ ਯਾਰ ਬਾਬੇ ਦੇ ਮੇਲੇ ਮੇਲੇ ਮੇਲਾ ਸਾਡੇ
ਆ ਮਾਰੂ 85 ਦੇ।
ਮੇਰੀ ਗੱਲ ਸੁਣ, ਮੇਲਾ ਦੇ 85,000 ਦੀ ਦੇਣੀ ਹੈ ਤੇ 500 ਰੁਪਈਆ ਛੋਟ ਕਰਨੀ ਖੁਸ਼ੀ ਨਾ, ਇਹਦੇ ਥੱਲੇ ਨਾ ਕੋਈ ਵੀਰ ਮੇਰਾ ਕੇ 85 ਦੀ ਦੇਣੀ, ਯੈਸ ਔਰ ਨੋ।
ਲੈ।
85,000 ਦੀ ਜੇ ਝੋਟੀ ਸਾਡੇ ਕੋਲ ਸੂਪੀ, ਜੇ ਕੱਲ ਨੂੰ ਪਰਸੋਂ ਨੂੰ ਸੂਪੀ ਫਿਰ ਲੱਖ ਨੂੰ ਮੱਥਾ ਲਵਾ ਦਾਂਗੇ ਝੋਟੀ ਦਾ ਸਵਾ ਕੇ।
ਹੁਣ ਤੇ ਕੰਡੇ ਦੇ ਕੰਮ ਕਰਤਾ ਬਾਈ, ਇਹ ਨਾ ਆਖੇ ਕੋਈ ਮਹਿੰਗੀ ਜਾਂ ਕੁਛ।
ਠੀਕ ਆ, ਓਕੇ ਰਿਪੋਰਟ ਜਮਾ।
ਹਾਂਜੀ
ਓਕੇ,
ਓਕੇ ਰਿਪੋਰਟ ਆ, ਤੂੰ ਆਪ ਵੇਖ ਕੇ ਦੱਸ ਦੇ ਝੋਟੀ ਕਿਸ ਤਰ੍ਹਾਂ ਦੀ। ਕੁਲਦੀਪ ਸਿੰਘ ਤੇਰੇ ਮੂੰਹ ਸੁਣਨਾ ਚਾਹੁੰਦੇ ਆ।
ਨਹੀਂ, ਚੰਗੀ ਹੈ ਵਿਚਾਰੀ, ਚੰਗੀ ਹੈ
ਮੈਂ ਸਾਫ ਜਿੰਨੀ ਵੇਖ ਬਾਈ ਦੁੱਧ ਵਾਲੀ ਉਤਾਂ ਹੀ।
ਵਾਕਿਆ। ਤੇ ਹੁਣ ਅੱਗੇ ਆਹ
ਇਹ ਵੀ ਇਹ ਪਲੂਣ ਆ, ਪਹਿਲਾ ਸੂਆ ਸੂਣੀ ਆ।
ਇਹ ਪਹਿਲਾ ਸੂਆ ਸੂਣੀ ਆ,
ਹਾਂ,
ਹਾਂਜੀ
ਇਹਦੇ ਦਿਨ
ਕੱਦ ਵੇਖੋ ਇਹਦਾ ਵੀ।
ਕੱਦ ਕੁੱਦ ਤੇ ਇਹਦਾ ਵੀ ਬਹੁਤ ਚੰਗਾ ਵਾ, ਸਿਰ ਮੂੰਹ ਕਿੱਡਾ ਸੋਹਣਾ ਵਾ ਬਸ।
ਇਹ ਆਂਦੇ ਨੇ ਵੀਡੀਓ ਜਾਂਦੇ ਨਾ ਦੋ ਮੁੱਜੇ ਵਾਲਾ ਵੇਖੋ ਡੰਗਰ ਦੁੱਧ ਵਾਲਾ ਹੁੰਦਾ।
ਸਿੰਗਲ ਹੱਡੀ ਵਾਲੀ
ਹਾਂ, ਇਹਦੀ ਸਿੰਗਲ ਹੱਡੀ ਆ ਵੇ
ਹਾਂ ਸਿੰਗਲ ਹੱਡੀ ਵਾਲੀ ਹੈ।
ਦੁੱਧ ਦੇ ਦੇਣਾ ਝੋਟੀ ਨੇ 10 ਸਿਰ।
ਦਊਗੀ ਪਹਿਲੇ ਸੂਏ ਬਣੂ ਬੜੀ ਅਜੇ ਗਏ ਨੇ 8 ਦਿਨ।
ਦਊਗੀ ਦਊਗੀ। ਇਹ ਇੰਗਰੇ ਵਾਲਾ ਸਿੰਘ ਲੱਗਾ ਏ।
ਤੇ ਦਿਨ ਕਿੰਨੇ ਲੈ ਜੂ?
ਦਿਨ ਅਜੇ ਨੇ ਹਫਤਾ ਤੱਕ ਲੈ ਜਾਣਾ ਵਾ।
8 ਵਜੇ।
ਲੈ ਜੂਗੀ ਆਰਾਮ ਨਾਲ।
ਤੇ ਇੱਧਰ ਵੇਖ, ਓਕੇ ਓਕੇ
ਥਣਾ ਥੁਣਾ ਲੋ, ਭਾਰ ਲੋ, ਦੋਨੇ ਮਈਆਂ ਓਕੇ ਆ ਨਾ?
ਗਰੰਟੀ ਗਰੰਟੀ ਜੀ ਓਕੇ।
ਓਕੇ ਓਕੇ। ਇੱਧਰ ਕਿੰਗਰੇ ਵਾਲਾ ਸਿੰਗ ਲੱਗਾ, ਕਿੰਗਰੇ ਵਾਲਾ, ਤੇ ਸਿਰ ਮੂੰਹ ਵੇਖ ਝੋਟੀ ਦਾ। ਇਹ ਬਸ ਨਾ ਬੰਦਿਆਂ ਦੇ ਥੋੜਾ ਜਿਹਾ ਘਰੋਂ ਮਜਬੂਰੀ, ਮਾਤੜ ਬੰਦੇ ਸੀ, ਥੋੜਾ ਰਾਸ਼ਨ ਨਹੀਂ ਦਿੱਤਾ ਗਿਆ ਝੋਟੀ ਨੂੰ।
ਨਹੀਂ, ਉਵੇਂ ਤਾਂ ਚੰਗੀ ਆ,
ਜਿੱਡਾ ਕੱਦ ਕਾਠ ਆ,
ਤੇ
ਕੱਦ ਦੀ ਸੋਹਣੀ ਆ।
ਹੈਗੀ ਅਜੇ ਠੀਕ ਸੋਹਣੀ ਆ, ਇਹ ਹੋਰ ਇਹਨੂੰ ਵੀ ਜਿੱਡਾ ਕੱਦ।
ਬਾਕੀ ਬਰੀਕੀ ਕਿੰਨੀ ਸਟਾਰਟ ਕੀਤੀ ਆ ਲੇਵੇ ਦੀ, ਹੈਨਾ?
ਹਾਂ, ਬਰੀਕੀ ਵੇ ਆ, ਥੱਲੇ ਬੜੀ ਖੁੱਲੂਗੀ ਤਾਂ।
ਵਾਕਿਆ ਹੀ ਵੇਖੋ ਸੱਜਣੋ ਲੇਵਾ ਭਾਂਡਾ, ਕਿਆ ਬਾਤ ਆ। ਨਹੀਂ ਠੀਕ ਆ, ਬਣੂਗੀ ਬਹੁਤ ਚੰਗੀ ਥੱਲਿਓ।
ਬਹੁਤ ਚੰਗੀ ਕੱਟੀ ਖੁੱਲੂਗੀ ਥੱਲਿਓਂ,
ਸਾਰਾ ਲੇਵਾ ਪਛਾਂ ਮਾਰਨਾ ਇਹਨੇ।
ਸਾਰਾ ਲੇਵਾ ਪਛਾਂ ਮਾਰਨਾ ਵਾ। ਬਾਕੀ ਆਪਾਂ ਟਿੱਪ ਕੇ ਆਂਦੀ ਹੈਗੀ ਵੀ ਠੰਡੀ ਸੀਲ। ਇਹਦੇ ਹੁਣ ਜਿਸ ਤਰ੍ਹਾਂ ਦੇ 8-10 ਦਿਨ ਪਏ ਆ ਨਾ ਸੂਣ ਚ, ਕੁਲਦੀਪ ਸਿੰਘ ਖੁਰਾਕ ਚੱਲ ਜੇ ਤੇ ਇਹਦੇ ਝੋਟੀ ਹੋਰ ਬਣ ਜੇ।
ਇਹ ਖਰਾਕ ਵਾਲੇ ਕੋਲ ਚੱਲਣਾ ਬਾਈ, ਦੂਜੇ ਸੂਏ ਦੇਖੇ ਝੋਟੀ ਜਿੱਡਾ ਕੱਦ ਇਹਦਾ।
ਹਾਂ, ਬਰੀਕੀ ਬਹੁਤ ਚੰਗੀ ਆ।
ਹਾਂ, ਕੱਦ ਕਾਠ ਵਾਲੀ
ਆਉਂਦੇ ਸੂਏ ਨੂੰ ਕੱਟੀ ਬਹੁਤ ਜ਼ਿਆਦਾ ਚੰਗੀ ਬਣੂਗੀ ਉਹਦੇ ਸੂਏ ਨੂੰ।
ਹਾਂ, ਥਣ ਵੀ ਕੰਮ ਦਾ ਤੇ ਬਾਕੀ ਸੁਭਾਅ ਕਿੱਡਾ ਚੰਗਾ ਵਿਚਾਰੀ ਦਾ,
ਉੱਚੀ ਹੈ ਜੀ,
ਹਾਂਜੀ, ਨਿੱਘੀ ਹੈ ਵਿਚਾਰੀ।
ਹਾਂ, ਬਹੁਤ ਠੰਡੀ ਸੀ,
ਸੱਬੇ ਵਰਗੀ।
ਹਾਂਜੀ,
ਬਹੁਤ ਵਧੀਆ।
ਵਾਕਿਆ ਹੀ ਲੇਵਾ ਸੋਹਣਾ ਕੱਟੀ ਥੱਲੇ।
ਇਹ ਤੂੰ ਭਾ ਵੇਖੀ ਤੂੰ ਅੱਜ ਭਾ
ਆ ਉੱਚੀ ਇੱਥੇ
ਅੱਛਾ,
ਵੇਖੀ ਤੂੰ, ਇੰਨੇ ਦੀ ਤੋਕੜ ਵੀ ਨਹੀਂ ਗਿਣ ਦੇਣੀ ਜਿੰਨੇ ਭਾ ਅੱਜ ਚੱਲਦੇ ਆ। ਤੇ
ਕਰ ਦਿਓ ਫਿਰ ਭਾ
70 ਦੀ,
ਲੈ ਤੂੰ ਨਹੀਂ ਦਿੱਤਾ ਮੈਨੂੰ
75 ਨਹੀਂ ਮੰਗਿਆ, 80 ਨਹੀਂ ਮੰਗਿਆ,
70 ਦੀ ਕਹਿਤਾ ਨੇ ਸਰਬਜੀਤ ਨੇ ਅੱਜ, ਕੂਣ ਹੀ ਨਹੀਂ ਦਿੱਤਾ।
ਫੇਰ ਹੁਣ।
ਹੋਰ ਮਾਨਤਾਨ ਕਰ ਯਾਰ, ਕਰਦੇ ਕੋਈ ਹੂੰ
ਯਾਰ ਹੋਰ ਛੱਡ ਗਏ, ਯਾਰ ਹੋਰ ਛੱਡਤਾ ਮੈਂ ਤੇ, ਮੈਂ ਤਾਂ ਪਹਿਲਾਂ ਹੀ ਯਾਰ ਛੱਡਤਾ ਤੇਰੇ ਕਹਿਣ ਤੋਂ।
ਕੋਈ ਨਹੀਂ, ਹੋਰ ਕਰਦੇ ਜੋ ਵੀ ਆਪਣੇ ਕਰਮਾਂ 'ਚ ਹੈ।
ਤੂੰ ਕਰਦੇ ਹੁਣ ਕੁਲਦੀਪ ਸਿੰਘ ਨਾਲ ਤੇਰਾ ਸੰਧੂ ਨਾਲ ਪ੍ਰੇਮ, ਤੂੰ ਕਰ ਹੁਣ ਜੋ ਕਰਨਾ।
ਦੋ ਛੱਡ ਦੇ ਤੇ ਜਰਾ ਛਡਾਉਣਾ ਹੀ
ਨਹੀਂ ਨਹੀਂ, ਮੈਨੂੰ ਕੋਈ ਨਹੀਂ।
ਸਾਡਾ ਤਾਂ ਸਾਨੂੰ ਕੋਈ ਨਹੀਂ ਪੈਣਾ।
ਨਹੀਂ ਉਤਰਾ ਤੂੰ ਕੁਲਦੀਪ ਸਿੰਘ, ਚਲੋ ਆਪਾਂ ਮੁੱਲ ਕੀਤਾ ਵਾ, ਤੂੰ ਭਰਾ ਆਪਣਾ,
ਨਹੀਂ ਤੁਹਾਡੇ ਨਾਲ। ਹਾਂ,
ਝੋਟੀ ਬਣੂ ਕਿ ਨਹੀਂ ਉਤਰੋਂ
ਤੂੰ ਵੀ ਬਾਹਰ ਅੰਦਰ ਜਾਣਾ ਵਾ, ਜੋ ਮੁੱਲ ਕੀਤਾ ਜੋ ਆਪਾਂ ਮੁੱਲ ਕੀਤਾ ਇੰਨੇ ਭਾਅ ਦੀਆਂ ਦੱਸੋ ਦਿੰਦਾ ਕਿ ਝੋਟੀਆਂ ਚ
ਨਹੀਂ ਨਹੀਂ, ਚੰਗੀ ਆ ਵਿਚਾਰੀ, ਭਾਅ ਦੇ ਹਿਸਾਬ ਨਾਲ ਬਹੁਤ ਚੰਗੀ ਆ। ਨਾ ਵੀਰੇ ਨਾ,
ਤੇਰਾ ਸਾਹਮਣੇ ਤੇ
ਬਰੀਕੀ ਵੇਖੋ ਕਿੱਡੀ ਆ।
ਪਾਲ ਕੇ ਏਡੀ ਕੀਤੀ ਆ
ਇਹਨੇ ਸਾਂਭ ਕੇ ਪਲਦੀਆਂ ਹੋਣੀਆਂ ਮੇਰੀਆਂ।
ਹਾਂ, ਐਡੀ ਪਾਲ ਕੇ ਕੀਤੀ ਆ। ਆਪਾਂ ਘੜੀ ਕੁ ਪਿੱਛੋਂ ਨਾਲੋਂ ਇੱਕੋ ਵਾਰ ਹੀ ਕਰਨਾ ਵਾ, ਜੈਸ ਔਰ ਨੋ ਹੀ ਕਰਨੀ ਆ। 65,000 ਰੁਪਏ ਦੀ ਦੇਣੀ ਝੋਟੀ, 65,000 ਦੀ।
ਲੈ ਹੁਣ ਤਾਂ ਖੁਸ਼ੀ ਕਰਤੀ ਸਾਹਮਣੇ ਦੇ ਵਿੱਚ ਇਹਦੇ ਤੇ 2000
ਸਾਂਭਣ ਤੇ ਇਹ ਝੋਟੀ ਤੇ ਲੱਖ ਰੁਪਏ ਖਰਚਾ ਆ ਜਾਂਦਾ ਏ। ਜੇ ਚੰਗੀ ਝੋਟੀ ਆਪਾਂ ਜੇ ਚੰਗੀ
ਵਾਕਈ। ਪਿੱਛੋਂ ਐਨੂੰ ਕਰਦੇ ਸਭੇ ਫਿਰ
ਬੜੀ ਬਣੂ ਕੱਟੀ।
ਕੱਟੀ ਸਾਂਭ ਕੇ ਨਾ ਚੰਗੀ, ਤੇ ਲੱਖ ਰੁਪਈਆ ਸਾਂਭਣ ਤੇ ਖਰਚਾ ਆ ਜਾਂਦਾ ਵਾ।
65,000 ਦੀ।
65,000 ਦੀ ਕੱਟੀ ਦੇਣੀ ਆ।
ਹਾਂ, ਸਿਰਫ 65,000 ਦੀ ਕੱਟੀ ਪਹਿਲਾਂ ਅਜੇ 8 ਦਿਨ ਲਾਊਗੀ ਲੂਣ ਕੱਟੀ ਵੈ।
ਇੱਥੋਂ ਹੀ ਘੁਮਾ ਲਾ ਹੁਣ।
ਕੱਦ ਵੱਡੀ ਮੱਝ ਦਾ,
ਹਾਂ, ਬਣ ਜਾਣਾ ਹੀ ਆਉਂਦੇ ਸੂਏ ਨੂੰ ਬਹੁਤ ਤਕੜੀ ਮੈਂਹ।
ਬੜੀ ਚੰਗੀ ਮੱਝ ਬਣੂ
ਕੱਦ ਵੇਖ ਕਿੱਡਾ ਵਾ,
ਨਾਲੇ ਅਗਲੇ ਦੁੱਧ ਪੀਊਗਾ ਤੇ ਨਾਲੇ ਗਾਂ ਨੂੰ ਰੁਪਈਏ ਲਾ ਜੂ।
ਹੈਗੀ ਮੋਹਰਾ ਜਿਹਾ ਨਾ ਦੁੱਧ ਪੀਣਾ ਭਾਈ। ਇਹਨੇ ਪਹਿਲੇ ਕੀ ਦੁੱਧ ਦਿੱਤੀ ਨਾ 10 ਲੀਟਰ।
ਤੇ ਹਜੇ 65 ਚੋਂ ਵੀ ਅਗਲਾ ਛੋਟ ਛੱਪਾ ਕਰਾਊਗਾ।
ਛੋੜ ਕਰਾਂਗੇ ਤੇ ਬਾਕੀ ਹੋਰ ਨਹੀਂ।
ਹੁਣ ਤਾਂ ਕੰਮ ਹੀ ਕੰਡੇ ਕਰਤਾ ਬਾਈ।
ਹੁਣ ਹੋਰ ਤਾਂ ਗਾਂਹ ਹੁਣ ਰੱਬ ਦਾ ਨਾਂ ਹੀ ਆ।
ਆਪਾਂ ਅੱਜ ਕੰਮ ਹੀ ਆਪਾਂ ਉਹਨਾਂ ਕੀ ਰੱਖਿਆ ਵਾ, ਕੰਡਿਆਂ ਕੰਡਿਆਂ ਦੇ, ਕੰਡਿਆਂ ਦੇ।
ਕੰਡਿਆਂ ਤੇ।
ਤੇ ਆਹ ਮੈਂਹ ਦਾ ਕੀ ਹਿਸਾਬ ਆ ਫਿਰ?
ਇਹ ਮੈਂਹ ਸੂਈ ਆ, ਇਹਨੂੰ ਅੱਜ
ਕੱਟੀ ਮਗਰ ਜੇ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਕੱਟੀ ਮਗਰ, ਨਾੜੂਆ ਨਾਲ।
ਆ ਕੱਟੀ ਇਹਦੇ ਮਗਰ ਤੇ ਆ ਨਾੜਵਾ ਇਹਦੇ ਨਾਲ ਜੋ ਗਿੱਲਾ।
ਨਹੀਂ, ਓਕੇ ਆ, ਕੱਟੀ ਸੋਹਣੀ ਦੇ ਗਈ।
ਕੱਟੀ ਬਹੁਤ ਵਧੀਆ ਝੋਟੀ ਦੀ ਦਿੱਤੀ ਆ ਤੇ ਮੋਹਰਾ ਦੀ ਆ।
ਮੋਹਰਾ ਦੀ ਪਿਓਰ।
ਤੇ ਸੂਆ ਇਹ ਦੂਜਾ ਵਾ।
ਤੇ ਸੂਆ ਇਹ? ਦੂਜਾ।
ਦੂਜਾ ਦੂਜਾ।
ਤੇ ਦੁੱਧ ਇਹਦੇ ਕੋਲੇ ਹੁਣ ਜਿਹੜਾ ਭਾਂਡੇ
ਹਾਂ, ਬੌਲਾ ਹੀ ਆ
ਤੇ ਇਹ ਬੌਲਾ ਹੀ ਆ, ਬੌਲਾ ਤੁਹਾਨੂੰ ਪਤਾ ਜਦੋਂ ਮਹੀਆਂ ਸੂੰਦੀਆਂ ਕਿੰਨਾ ਕੁ ਦੇਰ ਕਹਿਣਾ, ਆਪਾਂ 10 ਕਹਿ ਦਈਏ, ਜਿਹੜੀ ਚੀਜ਼ ਹੈਗੀ ਆ ਆਪਾਂ ਉਹ ਕਹਿਣੀ ਆ।
'ਚ ਬੌਲਾ?
ਇਹਦੇ ਥੱਲੇ 7-8 ਲੀਟਰ ਬੌਲਾ ਹੈਗਾ, 7 ਕੁ ਮੰਨ ਕੇ ਚਲੋ 6.5 7
ਕਿੰਨਾ?
8 7 ਹੋਵੇ ਇੱਥੇ ਹੋਊਗਾ।
ਪੱਕਾ ਹੋਊਗਾ। ਹਾਂ, ਕੱਟੀ ਕੁੱਟੀ ਨੂੰ ਵਾਹਵਾ ਛੱਡ ਦਈਦਾ ਵਾ ਤੇ ਕੋਈ ਥੋੜਾ ਚੋਈਦਾ ਵਾ,
ਇਹ ਮੰਨਿਆ ਨਹੀਂ ਕਿ ਕੱਟੀ ਕੁੱਟੀ ਛੱਡ ਦੇ, ਕੋ ਥੱਲੇ ਛੱਡ ਦੇ।
ਦੁੱਧ ਕਿੰਨਾ ਦਿੱਤਾ ਇਹਨੇ?
2.5 ਲੀਟਰ ਚੋਈਦਾ।
ਹਾਂ, ਉਹ ਕਹਿੰਦੇ ਪਹਿਲੇ ਸੂਏ ਨੇ 11-12 ਲੀਟਰ ਦੁੱਧ ਕੱਢਿਆ ਇਹਨੇ ਝੋਟੀ ਨੇ।
ਅੱਛਾ।
ਪਹਿਲਨ ਨੇ ਚਲੋ ਜੇ ਉਹਨਾਂ 12 ਆਖਿਆ, 10 ਤੇ ਦਿੱਤਾ ਹੀ ਹੋਊਗਾ ਪਹਿਲਨ ਨੇ।
ਹਾਂ, ਚਵਾ ਬੜਾ ਨਿਕਲਿਆ ਬਾਈ। ਹਾਂ, ਚਵਾ ਬੜਾ ਹੀ ਆ,
ਹਾਂ, 10 11 ਤਾਂ ਐਤਕੀ ਵੀ ਦੇਣਾ ਚਾਹੀਦਾ।
ਜੇ ਚਵਾ ਫਿਰ ਇਹਨੂੰ ਲੱਗਾ ਵਾ, ਭਾਵੇਂ ਕੋਈ ਧਾਰ ਬਣਾ ਮਾਰ ਕੇ ਖੜੇ, ਏਡੀ ਜ਼ਿਆਦੀ ਪੋਲੀ ਕੁੜੀ, ਇਹ ਗੂਠੇ ਜਿੱਡੀ ਮੋਟੀ ਧਾਰ ਆਊਗੀ, ਗੂਠੇ ਜਿੱਡੀ ਐਡੀ ਝੋੜੀ।
ਪਰ ਚੋਵੇ ਨਾ ਕੋਈ ਪੋਲੀ ਐ ਆਉਂਦੀ, ਮੋਟੀ ਧਾਰ ਆਉਂਦੀ।
ਵਾਕਈ ਥਣ ਬੜਾ ਪਾਵਰ ਵਾਲਾ।
ਹਾਂ, ਪੋਲੀ
ਹਾਂ, ਥਣ ਬਹੁਤ ਪਾਵਰ ਵਾਲਾ ਫਿਰ ਪਲੀ ਸੰਭੀ ਬੜੀ ਆ।
ਤੇ ਭਾਅ ਵੀ ਜਾਇਜ਼ ਹੋਊ।
ਤੇ ਭਾ ਵੇਖੀ ਤੂੰ ਅੱਜ,
ਹਾਂ, ਭਾਅ ਇਹਦਾ ਜਾਇਜ਼ ਹੋਊ ਅੱਜ।
ਭਾ ਵੇਖੀ ਤੂੰ ਅੱਜ ਇਹਦਾ।
ਬਈ ਥਾਣਾ ਕਢਾਉਣਾ ਲੱਗਾ।
ਵਾਕਿਆ ਹੀ।
ਕੁਲਦੀਪ ਸਿੰਘ, ਅੱਜ ਆਪਾਂ ਮੇਲੇ 'ਚ ਗੁਰੂ ਮਹਾਰਾਜ ਦਾ ਮੇਲਾ, ਅੱਜ ਆਪਾਂ ਵੀ ਮੇਲਾ ਹੀ ਲਾਇਆ ਵਾ, ਆਫਰਾਂ ਲਾਈਆਂ ਅੱਜ।
ਨਹੀਂ, ਠੀਕ ਆ ਫਿਰ।
ਇਹ ਹੁੰਦਾ ਹਾਂ ਤਾਂ ਵੀਡੀਓ ਪਾਉਣ ਨਹੀਂ ਦਿੰਦੇ ਬਾਈ, ਉਹ ਤਰ੍ਹਾਂ ਹੀ ਖਿੱਚ ਕੇ ਇੱਕ ਦੋ ਇਕੱਠੀਆਂ ਕਰਨ ਲੱਗਦੇ, ਤੁਹਾਨੂੰ ਸੱਦ ਲੱਗਦੇ, ਹੁਣ ਤੈਨੂੰ ਵੇਚ ਜਾਂਦੀਆਂ ਫੇਰ।
ਭਾ ਵੇਖੀ ਤੂੰ ਅੱਜ ਚੱਲ।
ਵਾਕਿਆ ਹੀ।
ਅੱਜ ਧੱਕੇ ਨਾਲ ਏਦਾਂ ਮੇਲੇ ਕਰਕੇ ਨਾ ਰੱਜੇ ਰੱਜੇ ਕਰਕੇ ਫੇਰ ਇਹ ਵੀਡੀਓ ਪਾਉਣੀ ਪੈਣੀ।
ਨਿੱਗਰ ਨੁੱਗਰ ਵੇਖ ਕਿੱਡੀ ਕੁਲਦੀਪ ਸਿੰਘ,
ਨਹੀਂ ਚੰਗੀ ਆ।
ਪਲੀ ਵੇਖ, ਪਲੀ ਸੰਭੀ ਆ। ਦੁੱਧ ਐਤਕੀ 11-12 ਦੇ ਦਊਗੀ, ਜ਼ਿਆਦਾ ਨਹੀਂ ਦੇ।
ਦੇ ਦੂਗੀ।
ਐਡੀ ਝੋਟੀ 11 ਤੋਂ 10 11 ਦੇ ਥੋੜਾ ਨਹੀਂ ਹੁੰਦਾ ਬਾਈ।
ਵਾਧੂ ਹੁੰਦਾ ਇਹਨਾਂ ਦੁੱਧ ਥੋੜਾ ਯਾਰ।
ਆਹ ਭਾਅ ਹੈਗੀ ਆ, ਮੈਂ ਭਾਅ ਆਪਾਂ ਦੇ ਨਹੀਂ, ਤਾਜੀ ਲਈ।
ਤਾਜੀ ਸੂਈ ਆ।
ਹਾਂ, ਕੱਟੀ ਮਗਰ ਆ, ਦੋ ਲੈਣੀਆਂ ਇੱਕ ਦਿਨ ਜੇ ਕੋਈ ਸਾਂਭਣ ਵਾਲਾ ਹੋਊ।
ਬਾਕੀ ਲੇਵਾ ਭਾਂਡਾ ਵੀ ਸਾਫ਼ ਆ।
ਹਾਂ, ਬਹੁਤ ਸਾਥ ਵਾਕਿਆ ਚਪਾਈ ਬੜੀ ਚੰਗੀ।
ਡਬਲ ਫਾਇਦਾ, ਡਬਲ ਫਾਇਦਾ, ਕੱਟੀ ਮਗਰ।
ਹਾਂ,
ਮੈਂ ਸਾਂਭਣ ਵਾਲਾ ਬਾਈ ਉਹ ਵੀ ਦੋ ਆ।
ਤੇ ਕੀ ਰੇਟ ਫਿਰ ਇਹਦਾ ਸ਼ਾਹ?
ਰੇਟ ਤੇ ਵੇਲਾ ਮੁੱਲ ਤਾਂ 80,000 ਕਰਦੇ ਈ।
ਹੈ ਸੱਬਾ ਕੱਢੂ ਸਾਪਾਂ।
ਹਾਂ,
ਹੈਂ, ਉਹ ਤਰ੍ਹਾਂ ਮੈਂਹ ਹੈਗੀ 80 ਦੀ ਕਿ ਨਹੀਂ ਕੁਲਦੀਪ ਸਿੰਘ ਦੱਸੀ, ਝੂਠ ਨਾ ਮਾਰੀ।
ਪਾਸੇ ਲੋਕਾਂ ਦੇ ਹਿਸਾਬ ਨਾਲ,
ਨਹੀਂ ਮੈਂ ਹੈਂ
ਬਾਜ਼ਾਰ ਦੇ ਹਿਸਾਬ ਨਾਲ ਮੈਂ ਹੈਗੀ 80 ਦੀ ਕਿ ਨਹੀਂ?
ਬਾਜ਼ਾਰ ਦੇ ਹਿਸਾਬ ਨਾਲ ਕਿ ਨਹੀਂ,
ਮਹੀਆਂ ਤਾਂ ਵਿਕੀ ਜਾਂਦੀਆਂ ਹੁਣ ਕਰਮਾਂ ਵਾਲੀਆਂ।
ਖੋਲੇ ਵਿਕੰਦੇ ਆ 70 70 ਦੇ।
ਖੋਲੇ ਖੋਲੇ ਵੀ ਕਹਿੰਦੇ ਆ।
ਵਾਕਿਆ ਹੀ।
ਵੇਖੀ ਮੈਂ ਜਿੰਨੇ ਦੀ ਦੇਣੀ ਅੱਜ।
ਕਿੰਨੇ ਦੀ ਫਿਰ ਦੱਸ ਦਿਓ ਇੱਕੇ ਵਾਰੀ ਹੁਣ, ਨਾ ਬਾਹਲਾ ਟਾਈਮ ਲਾਈਏ।
ਝੋਟੀ ਸਾਨੂੰ ਵੇਖ ਕੇ ਆਂਦੇ ਆ ਕਿ ਕੀ ਬਣਦਾ ਹੈ, ਕਰਦੇ ਕੀ ਏ।
ਲੋਕੀ ਕਹਿੰਦੇ ਕਿੱਥੋਂ ਲਿਆਉਣੇ ਮਾਲ ਪੁੱਟ ਪੁੱਟ ਕੇ, ਪਰ ਆਪਣਾ ਵੀ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ ਨਾ ਵੀਰ, ਉਹੋ ਹੀ ਵੀਰ ਆਪਾਂ ਨੂੰ ਭਾਣਾ ਮਾਲ ਦਿੱਤੀ ਜਾਂਦੇ ਆ।
ਇਹ ਨੀ ਹੈਗਾ ਸਵਾਲਾ ਲੈ ਕੇ ਚੰਗਾ ਮਾਲ ਤੇ
ਵੀਡੀਓ ਦੇ ਵੇਖ ਕੇ ਆਪਾਂ ਨੂੰ ਲੋਕੀ ਫੋਨ ਕਰਦੇ ਆ। ਹਾਂ, ਜਿਹਨੇ ਵੇਚਣਾ ਹੁੰਦਾ ਵੀਰ ਨੇ, ਉਹ ਵੀ ਫੋਨ ਕਰਿਆ ਕਰੇ, ਆਪਾਂ ਜ਼ਰੂਰ ਵੇਖਣ ਆਇਆ ਕਰਾਂਗੇ। ਤੇ ਵੀਰ ਦਿੱਤੀ ਜਾਂਦੇ ਭਾਣਾ ਹੀ ਮਾਲ ਤੇ ਆਪਾਂ ਵੀ ਭਾਣਾ ਹੀ ਮਾਲ, ਸਾਫ ਸੁਥਰਾ ਆਪਾਂ ਮਾਲ ਲਈਏ, ਉਹਦੇ ਤੇ ਤੁਰਿਆ ਜਾਂਦਾ।
ਚੰਗਾ ਸਾਫ ਸੁਥਰਾ ਮਾਲ ਲਈਦਾ। ਮੈਂ
ਇਹ ਕੁਲਦੀਪ ਸਿੰਘ ਜੈਸਰ ਨਾ ਕਰ ਦਈਏ ਇੱਕੇ ਵਾਰਾਂ ਹੀ, ਇੱਕ ਰਾ ਦਿਖਾਲ ਦੇ ਚੰਗੀ ਤਰ੍ਹਾਂ।
ਵਾਕਿਆ ਹੀ। ਦਿਖਾਤੀ ਦਿਖਾਤੀ।
ਥਣ ਤੇ ਫਿਰ ਇਹਦੀ ਚਵਾਈ ਵੇਖੀ ਕਿਤੇ।
ਠੀਕ ਆ।
ਕੱਢ ਕੇ ਫਾਇਦਾ ਤੁਹਾਨੂੰ।
ਇਹ ਉਹਨੇ ਦੀ ਤੋਕੜ ਵੀ ਨਹੀਂ ਹੋਣੀ ਜਿੰਨੇ ਦੀ ਦੇ ਦੇਣੀ 70,000 ਰੁਪਏ ਦੀ।
ਲੈ।
ਲਾ ਕੀ ਹੁਣ ਦੱਸ ਦੇ ਅੱਗੇ ਵੀ ਕੁਛ।
ਹੁਣ ਤਾਂ ਕਮਾਲਾਂ ਹੀ ਕਰ ਦਿੰਦੇ ਜੇ।
ਹਾਂ।
ਹੁਣ
ਦੱਸ ਦੇ ਦੂ ਕੋਈ 70 ਦੀ?
ਨਾ। ਆਪਾਂ ਦੇ ਦਿਆਂਗੇ।
ਤਾਜੀ ਸੂਈ ਬੋਲੇ ਚ ਆਪਾਂ ਦੇਣੀ ਆ, ਆਪਾਂ ਦੇਣੀ ਆ।
ਆਪਾਂ ਦੇ ਦਾਂਗੇ ਹੋਰ ਹਜ਼ਾਰ ਜਾਣ ਦੇ ਥੱਲੇ।
ਲੈ।
ਕੋਈ ਨਹੀਂ ਹੁੰਦਾ, ਅੱਜ ਮੇਲਾ ਹੀ ਮੇਲਾ।
ਨਹੀਂ ਡਾਤਾ ਤੇ ਫਿਰ ਇੱਧਰ ਫਿਰ ਉੱਡੂਗੀ ਹਜ਼ਾਰ ਹੋਰ ਡਾ ਵੱਢ ਫਿਰ
ਲੈ। ਹੁਣ ਜੈ ਬਾਈ
ਅੱਛਾ।
ਫੇਰ ਵੱਢ, ਬੋਲੀ ਚੱਲਣ ਦੇ।
ਬੋਲੀ ਲਾਉਣੀ ਆ? ਲੈ ਬਾਈ।
ਹੁਣ ਹੜਾ ਹਜ਼ਾਰ ਹੋਰ, ਚੱਲ 500 ਹੀ ਡਾ।
ਹਾਂ, ਆ 500 ਚੱਲਾਂ ਦੇ।
ਪੈਸਾ ਇੱਧਰ ਚੱਲਣ ਦੇ, ਚੱਲਣ ਦੇ ਫਿਰ ਤੂੰ।
68.5 ਦੀ। ਲੈ ਹੁਣ ਨਾ ਮੈਂ ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾਈਏ।
ਤੂੰ ਕਦੋਂ ਭੱਜਦਾ?
ਨਹੀਂ ਭਾਈ ਦੇ ਨਹੀਂ ਕਿ ਕੋਈ ਗੱਲ ਨਹੀਂ, ਇਹ
ਹੁਣ ਕਿੰਨੇ ਦੀ ਹੋ ਗਈ?
ਥੋੜੀ ਬਰਾਬਰ ਕਰ ਜੂਗੀ 67,000 ਦੀ, ਬਰਾਬਰ ਬਰਾਬਰ ਜੋ ਆਈ ਉਸੇ ਚੱਲੀ ਆ, ਨਾ ਕੁਝ ਦੇ ਕੇ ਜਾਊਗੀ ਇੱਕ ਤੇ ਕੋਈ ਗੱਲ ਨਹੀਂ ਆ।
ਮੇਲਾ ਹੀ ਗਿਆ ਅੱਜ, ਬੌਲਾ ਹੀ ਸਹੀ ਪੀ ਲਿਆ ਅੱਜ।
ਅੱਛਾ, ਵਾਕਿਆ ਹੀ ਹੈ ਨਾ,
ਬੋਲਾ ਦੋ ਦਿਨ ਪੀ ਲਿਆ। ਹਾਂਜੀ,
ਹਾਂ, ਕੋਈ ਨਹੀਂ ਹੁੰਦਾ ਉਹ ਪਰ ਕੋਈ ਨਹੀਂ
ਆਫਰ ਹੀ ਲਾਤੀ ਅੱਜ ਤਾਂ।
ਅੱਜ ਤੇ ਆਫਰ ਆਈ ਐਂਡ ਤੇ 67,000 ਰੁਪਏ ਦੀ ਤਾਜੀ ਸੂਈ, ਗਿੱਲਾ ਨਾੜੂ, 7 ਕਿਲੋ ਬੋਲਾ
ਦੁੱਧ 10 ਕਿਲੋ ਖੁੱਲਾ ਦੇਊ।
ਦਿੰਦਾ ਨਹੀਂ ਕੋਈ ਦਊਗੀ।
ਆਰਾਮ ਨਾਲ ਦਿੱਤੀ ਜਾਣਾ ਵੀਰ ਜੀ।
ਸਾਫ ਆ ਲੇਵੇ ਭਾਂਡੇ ਦੀ, ਇਹ ਨਹੀਂ ਪਤਾ ਭਾਈ ਸਾਹ ਵਾਲੇ ਕੋਲ ਜ਼ਿਆਦਾ ਹੁੰਦੇ ਤੇ
ਚਵਾਈ ਫਿਰ ਇਹਦੀ ਕਿਤੇ ਚਵਾਈ ਲੱਗੀ, ਭਾਵੇਂ ਬੱਚਾ ਚੋਲੇ ਏਡੀ ਜਾਰੀ ਚਵਾਈ ਚੰਗੀ ਆ, ਫਿਰ ਬੰਦੇ ਸਾਂਭ ਵਾਲੇ ਕੋਲੇ ਚਲ ਗਈ ਤੇ ਕੋਈ ਪਤਾ ਨਹੀਂ ਜ਼ਿਆਦਾ ਦੁੱਧ ਦੇ ਦੇ।
ਜਿਹਨੇ ਸੇਵਾ ਕਰਨੀ ਆ ਸੇਵਾ ਨਹੀਂ ਕਰਨਾ ਪਿਆ।
ਵਾਕਿਆ ਹੀ ਯਾਰ, ਸਹੀ ਗੱਲ।
ਤੇ ਫਿਰ ਝੋਟੀ ਨਿੱਗਰ ਵੇਖ ਕਿੱਡੀ ਪਲੀ ਉੱਤੋਂ।
ਹਾਂ, ਚੰਗੀ ਆ, ਚੰਗੀ ਆ,
ਹਾਂ, ਆਪਾਂ ਨੂੰ ਭਾਣ ਵੱਜੀ ਐਵੇਂ ਆਪਾਂ ਕਹੀ ਜਾਈਏ ਵੀ ਝੋਟੀ ਵਿਕਣ ਨੂੰ 80 ਦੀ 75 ਦੀ ਵੀ ਵਿਕਦੀ ਹੈ, ਪਰ ਨਹੀਂ ਆਪਾਂ
ਵਿਕਦੀ ਖੁਸ਼ੀ ਦਾ ਇਹ ਵਪਾਰੀ ਭਰਾ ਖੜ ਕੇ ਵੇਚ ਸਕਦਾ ਜੀ।
ਪੱਕੀ ਗੱਲ।
ਹਾਂ, 90 ਜਿਹਦੇ ਹੋਣਗੇ
ਤੇ ਇਹ ਤਾਂ ਫ੍ਰੀ ਵਾਲਾ ਕੰਮ ਆ ਤੇ
67,000 ਦੀ।
67 ਦੀ ਫ੍ਰੀ ਵਾਲਾ ਕੰਮ ਹੀ ਆ। ਆ ਜੋੜਾ ਹੀ ਆ ਵੀ ਬਹਾਨਾ ਲਈ ਤੇ ਆ ਵੀ ਦੋ ਜੋੜਾ ਲਿਆ, ਇਹ ਤਾਂ ਫ੍ਰੀ ਵਾਲਾ ਕੰਮ।
ਸਾਰੇ ਬਹਾਨਾ ਬਾਈ ਅੱਜ ਦੇਖੀਆਂ ਤੁਸੀਂ ਸਾਰੇ ਅੱਜ ਦਾਦਾ ਜਾਂ ਥੱਲੇ
ਅੱਜ ਮਈਆਂ ਆ ਐਡੇ ਲੇਵੇ ਵਾਲੀ ਮੈਂ ਕੋਈ ਆਪਾਂ ਨੂੰ ਬਾਹਰੋਂ ਦੇ ਦੂਗਾ 85,000 ਦੀ, ਐਡੇ ਲੇਵੇ ਵਾਲੇ ਪੰਡ ਲੇਵੇ ਦੀ ਲਈ ਫਿਰਦੀ, ਪੰਡ ਲੋਕੀ ਕਹਿ ਦਿੰਦੇ ਇੱਧਰ ਵੇ
ਲੱਖ ਰੁਪਏ ਝੋਟੀ ਆ, ਮੈਂ ਲੱਖ ਰੁਪਏ ਝੋਟੀ ਸੱਚੀ।
ਸਹੀ ਜੇ ਲੱਖ ਰੁਪਏ ਦੀ ਕੱਟੀ ਆ ਵੇ ਇਧਰ ਦੂਜੇ ਸੂਏ
ਵਾਕਿਆ ਯਾਰ,
ਉਹ ਨਹੀਂ ਦਿੰਦਾ ਕੋਈ ਜਿੰਨੇ ਸਾਹਮਣੇ ਆ ਅਸੀਂ ਆਪੇ।
ਪੰਡ ਲੇਵੇ ਦੀ ਲਈ ਫਿਰਦੀ ਇੱਧਰ ਆ ਵੇ ਇੱਧਰ
ਸਹੀ ਗੱਲ ਆ। ਚੰਗੀ ਆ ਵਿਚਾਰੀ, ਬਰੀਕ ਚੰਗੀ।
ਉਹਦੇ ਮੈਂ ਹਾਂ ਵੇਲੇ ਤੇ ਲੈ ਲਈ ਲੋੜ ਹੈ ਉਹਦੇ, ਚੱਲ ਕੋਈ ਗੱਲ ਨਹੀਂ।
ਉਹਨਾਂ ਲੋਡ ਕਰਕੇ ਦੇਤੀ, ਚਲੋ ਲੋੜਵੰਦ ਕਈ ਦੇ ਦਿੰਦੇ ਵੀਰ।
ਨਗਦ ਪੈਸੇ ਹੁੰਦੇ ਆ, 100 ਹੁੰਦਾ ਵੀ।
ਕਰ ਦਈਏ ਧੰਨਵਾਦ ਹੁਣ, ਬਹੁਤ ਟਾਈਮ ਹੋ ਗਿਆ।
ਹਾਂ, ਬਹੁਤ ਧੰਨਵਾਦ ਸਾਰਿਆਂ ਨੂੰ, ਵੀਰ ਭਰਾ ਨੂੰ।
ਹਾਂਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਵੀਰ ਭੈਣ ਭਰਾ ਐ ਖੁੱਲਾ ਦਿਲ ਕਰਕੇ ਖੁਸ਼ ਹੋ ਕੇ ਡੰਗਰ ਲਿਓ, ਕੋਈ ਪਰਵਾਹ ਨਹੀਂ, ਬੇਫਿਕਰ ਹੋ ਕੇ ਡੰਗਰ ਲਿਓ, ਜਿੰਨੇ ਵੀ ਲੈਣਾ ਵਾ ਕੋਈ ਚੱਕਰ ਨਹੀਂ, ਐ ਵਧੀਆ ਸੌਦੇ ਗੁਰੂ ਮਹਾਰਾਜ ਦਾ ਮੇਲਾ ਚੱਲਣ ਦਿਆ, ਮੇਲਾ ਚੱਲਣ ਦਿਆ ਮਹਾਰਾਜ ਦਾ।
ਕੋਈ ਗੱਲ ਨਹੀਂ। ਐਂ ਝੋਟੀਆਂ ਕਿਹੜੇ ਖੋਲੇ ਬਾਈ।
ਲਾਭ ਹੀ ਆ, ਨੁਕਸਾਨ ਕੋਈ ਨਹੀਂ।
ਹਾਂਜੀ, ਇਹ 90 ਵਾਲੀਆਂ ਮੱਝਾਂ ਦੋ ਦੋ ਸੂਏ ਚੋਵੇ ਫੇਰ ਵਾਧੇ ਵੰਡੀਆਂ, ਨਾਲੇ
ਹਾਂ, ਲਾਭ ਹੀ ਆ। ਦੋ ਦੋ ਸੂਏ ਪੀਓ ਤਿੰਨ ਤਿੰਨ, ਫੇਰ ਵਾਧੇ ਵੰਡੀਆਂ।
ਚਲੋ ਧੰਨਵਾਦ ਹਨਾ ਸਾਰਿਆਂ ਦਾ।
ਧੰਨਵਾਦ ਸਰ।
ਪੁੰਨ ਤੇ ਨਾਲੇ ਫਲੀਆਂ।